ਕਰੀਬ ਬੇਜ਼ੁਬਾਨਾਂ ਲਵਾਰਸ ਕੁੱਤਿਆਂ ਦੀ ਕਰ ਰਹੇ ਨੇ ਰੋਜ਼ਾਨਾ ਸੇਵਾ। ਸਵੇਰੇ ਦਸ ਵਜੇ ਤੋਂ ਖਾਣੇ ਦੀ ਤਿਆਰੀ ਕਰ ਦਿੰਦੇ ਨੇ ਸ਼ੁਰੂ, ਫਿਰ ਰਾਤ ਨੂੰ ਗਿਆਰਾਂ ਵਜੇ ਤੱਕ ਵੱਖ-ਵੱਖ ਥਾਵਾਂ ਤੇ ਪਹੁੰਚ ਕੇ ਖੁਦ ਲਵਾਰਸ ਕੁੱਤਿਆਂ ਨੂੰ ਖਾਣਾ ਖਵਾਉਂਦੇ ਨੇ। ਕਿਸੇ ਵੀ ਬਿਮਾਰੀ ਜਾਂ ਹਾਦਸੇ 'ਚ ਜ਼ਖਮੀ ਹੋਣ ਵਾਲੇ ਕੁੱਤਿਆਂ ਦਾ ਇਲਾਜ ਵੀ ਇਨਸਾਨਾਂ ਵਾਂਗ ਕਰਵਾਇਆ ਜਾਂਦਾ ਹੈ ਵਾਲੀਆ ਪਰਿਵਾਰ ਵੱਲੋਂ। Panjab ਦੇ ਵਿੱਚ ਵੱਡੀ ਗਿਣਤੀ 'ਚ ਲਵਾਰਸ ਕੁੱਤਿਆਂ ਦੀ ਹੋ ਚੁੱਕੀ ਹੈ, ਪਰ ਇਹਨਾਂ ਬੇਜ਼ੁਬਾਨਾਂ ਲਈ ਖੁਰਾਕ ਦੀ ਬਹੁਤ ਕਮੀ ਆ ਰਹੀ ਹੈ। ਨਾਲ ਹੀ ਹਾਦਸੇ ਵੀ ਇਹਨਾਂ ਨਾਲ ਬਹੁਤ ਵਾਪਰਦੇ ਨੇ ਅਤੇ ਇਹ ਕਾਫੀ ਬਿਮਾਰੀਆਂ ਤੋਂ ਪੀੜਤ ਵੀ ਹੋ ਜਾਂਦੇ ਹਨ। ਪਰ ਕਿਤੇ ਨਾ ਕਿਤੇ ਕੁਝ ਲੋਕ ਜਾਂ ਸਮਾਜ ਸੇਵੀ ਇਹਨਾਂ ਬੇਜ਼ੁਬਾਨਾਂ ਦੀ ਸੇਵਾ ਲਈ ਅਣਥੱਕ ਮਿਹਨਤ ਕਰ ਰਹੇ ਹਨ। ਅਜਿਹਾ ਹੀ ਇੱਕ ਪਰਿਵਾਰ Faridkot ਦਾ ਸਾਹਮਣੇ ਆਇਆ ਹੈ। ਇਸ ਪਰਿਵਾਰ ਦੇ ਮੁਖੀ ਪਤੀ ਪਤਨੀ ਦੋਨੋਂ Faridkot 'ਚ ਸਾਢੇ ਤਿੰਨ ਸੌ ਦੇ ਕਰੀਬ ਲਵਾਰਸ ਕੁੱਤਿਆਂ ਦੀ ਹਰ ਪੱਖੋਂ ਹਰ ਰੋਜ਼ ਸੇਵਾ ਕਰ ਰਹੇ ਹਨ। ਇਹਨਾਂ ਪਤੀ ਪਤਨੀ ਦਾ ਜ਼ਿਆਦਾ ਸਮਾਂ ਸਵੇਰੇ ਦਸ ਵਜੇ ਤੋਂ ਲੈ ਕੇ ਰਾਤ ਦੇ ਗਿਆਰਾਂ ਵਜੇ ਤੱਕ ਇਹਨਾਂ ਬੇਜ਼ੁਬਾਨਾਂ ਲਈ ਲੱਗਦਾ ਹੈ। ਸਵੇਰੇ ਦਸ ਵਜੇ ਇਹਨਾਂ ਲਵਾਰਸ ਕੁੱਤਿਆਂ ਲਈ ਖਾਣਾ ਬਣਾਉਣਾ ਸ਼ੁਰੂ ਕਰ ਦਿੰਦੇ ਨੇ ਤੇ ਨਾਲ ਦੀ ਨਾਲ ਜੇਕਰ ਕਿਸੇ ਕੁੱਤੇ ਨੂੰ ਕੋਈ ਪ੍ਰੋਬਲਮ ਹੈ ਤਾਂ ਉਸ ਦਾ ਮੈਡੀਕਲ ਟਰੀਟਮੈਂਟ ਕਰਦੇ ਹਨ। ਇਹਨਾਂ ਕੁੱਤਿਆਂ ਨੂੰ ਰੈਸਕਿਊ ਕਰਕੇ ਆਪਣੇ ਘਰ ਵੀ ਲੈ ਕੇ ਆ ਜਾਂਦੇ ਹਨ ਅਤੇ ਫਿਰ ਸ਼ਾਮ ਛੇ ਵਜੇ ਤੋਂ ਲੈ ਕੇ ਰਾਤ ਗਿਆਰਾਂ ਵਜੇ ਤੱਕ ਪੰਜ ਘੰਟੇ ਦੇ ਕਰੀਬ ਸ਼ਹਿਰ ਦੀਆਂ ਵੱਖ-ਵੱਖ ਥਾਵਾਂ ਤੇ ਪਹੁੰਚ ਕੇ ਇਹਨਾਂ ਬੇਜ਼ੁਬਾਨਾਂ ਨੂੰ ਖਾਣਾ ਜਾ ਕੇ ਆਪਣੇ ਹੱਥੀਂ ਖਵਾਉਂਦੇ ਨੇ। ਆਓ ਸੁਣਦੇ ਹਾਂ ਅਸਲ ਸੱਚਾਈ ਇਸ ਪਰਿਵਾਰ ਤੋਂ।
ਆਪਣੇ ਕੋਲੇ ਇੱਥੇ ਨਾਲ।
ਮੈਡਮ, ਕੀ ਨਾਮ ਹੈ? ਅਹ ਪਤਾ ਲੱਗਿਆ ਕਿ ਤੁਸੀਂ ਸਾਢੇ ਤਿੰਨ ਸੌ ਦੇ ਕਰੀਬ ਹੈ ਜਿਹੜੇ Street dog ਆ, ਉਹਨਾਂ ਦੀ ਜਿਹੜੀ ਸੇਵਾ ਕਰ ਰਹੇ ਹੋ।
ਹਾਂਜੀ।
ਕੀ ਕਹਿਣਾ ਚਾਹੁੰਦੇ?
ਨਹੀਂ ਬਸ ਸਰ, ਬਸ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਮਤਲਬ ਚਲੋ ਜਿੰਨਾ ਤੱਕ ਇਹ ਮੇਰੀ ਵੀਡੀਓ ਪਹੁੰਚਦੀ ਹੈ, ਉਹ ਵੱਧ ਤੋਂ ਵੱਧ ਸਾਡੀ ਹੈਲਪ ਕਰਨ ਵੀ ਅਸੀਂ ਇਸ ਦੇ ਵਜ੍ਹਾ ਨਾਲ ਸ਼ੈਲਟਰ ਬਣਾ ਸਕੀਏ ਤੇ ਜਿਹੜੇ ਬੱਚੇ ਬਿਮਾਰ ਹੈ, ਗਾਵਾਂ ਦਾ ਬਹੁਤ ਜ਼ਿਆਦਾ ਟਰੀਟਮੈਂਟ ਹੈ, ਵੀਡੀਓ 'ਚ ਵੀ ਦੇਖ ਲੈਣਗੇ, ਗਾਵਾਂ ਦਾ ਵੀ ਟਰੀਟਮੈਂਟ ਕਰਦੇ ਆ। ਜ਼ਿਆਦਾ ਸੀਰੀਅਸ ਵਗੈਰਾ ਹੁੰਦੇ ਆ, ਸਾਨੂੰ ਬਾਹਰ ਭੇਜਣੀਆਂ ਪੈਂਦੀਆਂ ਤਾਂ ਸਾਡੇ ਕੋਲੇ ਜਗ੍ਹਾ ਹੈ ਨਹੀਂ ਗੀ ਜੀ। ਜੇ ਜਗ੍ਹਾ ਹੋਵੇ ਤਾਂ ਅਸੀਂ ਇੱਥੇ ਵੀ, ਮਤਲਬ Faridkot 'ਚ ਕੋਈ ਇਹੋ ਜਿਹਾ ਬੰਦਾ ਨਹੀਂ ਹੈਗਾ ਜਿਹੜਾ ਇਹਨਾਂ ਨੂੰ ਰੱਖਣ ਵਾਸਤੇ ਪੋਸੀਬਲ। ਮੇਰੇ ਵਾ- ਮੇਰੇ ਕੋਲੇ ਬਹੁਤ ਫੋਨ ਆਉਂਦੇ ਆ, ਕੱਲ੍ਹ ਵੀ ਆਏ, ਇੱਕ ਬੱਚੇ, ਦੋ ਬੱਚੇ ਨੇ, ਉਹਨਾਂ ਦੀ ਮਦਰ ਮਰ ਗਈ ਤੇ ਉਹ ਕਹਿੰਦੇ ਮੈਡਮ ਤੁਸੀਂ, ਮੈਂ ਕਿਹਾ ਵੀ ਮੈਂ ਰੱਖ ਨਹੀਂ ਸਕਦੀ ਹੈਗੀ ਕਿ ਮੇਰੇ ਕੋਲੇ ਜਗ੍ਹਾ ਹੈ ਨਹੀਂ ਗੀ। ਠੀਕ ਹੈ ਜੀ, ਤੇ ਮੈਂ ਇਸ ਗੱਲ ਤੋਂ ਬਹੁਤ ਜ਼ਿਆਦਾ ਮਜਬੂਰ ਹੋ ਜਾਂਦੀ ਹਾਂ ਕਿ ਉਹ ਮੇਰੇ ਕੋਲੇ ਜੀ ਰੱਖਣ ਨੂੰ ਜਗ੍ਹਾ ਨਹੀਂ। ਬਸ ਮੈਂ ਇਹੀ ਬੇਨਤੀ ਕਰਦੀ ਹਾਂ ਵੀ ਜੀ ਮੇਰੇ ਵੱਧ ਤੋਂ ਵੱਧ ਹੈਲਪ ਕਰਨ ਤੇ ਮੈਂ ਜਗ੍ਹਾ ਬਣਾ ਸਕਾਂ, ਇਹਨਾਂ ਵਾਸਤੇ ਸ਼ੈਲਟਰ ਬਣਾ ਸਕਾਂ ਤੇ ਵੱਧ ਤੋਂ ਵੱਧ ਇਹਨਾਂ ਦਾ ਹੋਰ ਟਰੀਟਮੈਂਟ ਵਧੀਆ ਤਰੀਕੇ ਨਾਲ, ਹੋਰ ਬੱਚੇ ਜਿਹੜੇ ਗਾਹਾਂ ਦੀ ਗਾਹਾਂ ਵੀ ਮੈਂ ਉਹਨਾਂ ਦੀ ਵੀ ਮਦਦ ਕਰ ਸਕਾਂ।
ਮੈਡਮ, ਤੁਸੀਂ ਇਸ ਕਿੱਤੇ ਨਾਲ ਜੁੜੇ ਕਿਵੇਂ ਆ? ਕਿਉਂਕਿ ਘਰ ਦਾ ਤਾਂ ਆਪਦਾ ਕੰਮ ਹੀ ਨਹੀਂ ਜਿਹੜਾ।
ਨਹੀਂ ਬਸ ਸਰ, ਮੈਂ ਇੰਨੇ ਸਾਲਾਂ ਤੋਂ ਬਸ ਆਹ ਹੁਣ ਮੈਂ ਲੜਕੀ ਮਤਲਬ ਮੇਰੇ ਨਾਲ ਜੁੜੀ ਹੈ ਤੇ ਨਹੀਂ ਇੰਨੇ ਸਾਲਾਂ ਤੋਂ ਮੈਂ ਖੁਦ ਆਪਣੇ ਘਰ ਦਾ ਕੰਮ ਵੀ ਸਮੇਟਦੀ ਸੀਗੀ ਤੇ ਮੈਂ ਇਹਨਾਂ ਦੀ ਵੀ ਹੈਲਪ ਕਰਦੀ।
ਪਰਿਵਾਰ ਦੇ ਵਿੱਚ ਕੌਣ ਕੌਣ ਆ?
ਜੀ ਮ- ਹੁਣ ਇਸ ਟਾਈਮ ਤਾਂ ਜੀ ਅਸੀਂ ਹਸਬੈਂਡ ਵਾਈਫ ਹੈ।
ਹਾਂਜੀ, ਬੱਚੇ ਦੋ ਨੇ ਜੀ, ਉਹ ਕੈਨੇਡਾ ਨੇ।
ਬੱਚੇ ਕਿੰਨੇ ਹੈ? ਠੀਕ ਹੈ, ਤੇ ਪਰਿਵਾਰ ਪੂਰਾ ਸਾਥ ਦੇ ਰਿਹਾ?
ਹਾਂਜੀ। ਹਾਂਜੀ ਹਾਂਜੀ, ਬੱਚੇ ਵੀ ਮੇਰੇ ਪੂਰਾ ਬਈ ਮੇਰਾ ਛੋਟਾ ਬੇਟਾ ਪਹਿਲਾਂ ਕਰਦਾ ਸੀਗਾ, ਫਿਰ ਮੈਂ ਦੋ ਹਜ਼ਾਰ ਵੀਹ ਤੋਂ ਮੈਂ ਖੁਦ ਆਪਦੇ ਹਸਬੈਂਡ ਨਾਲ ਆਉਣ ਲੱਗੀ ਹਾਂ।
ਜਿਵੇਂ ਹੁਣ ਇਹਨਾਂ ਡੌਗਸ ਨੂੰ ਕਾਫੀ ਜਿਹੜੀਆਂ ਪ੍ਰੋਬਲਮਸ ਆ ਜਾਂਦੀਆਂ, ਉਹਦੇ ਵਾਸਤੇ ਫਿਰ ਵੀ ਕੋਈ ਕਰਦੇ ਹੋ ਤੁਸੀਂ ਟ੍ਰੀਟਮੈਂਟ?
ਹਾਂ ਸਰ, ਅਸੀਂ ਸਾਰਾ ਟਰੀਟਮੈਂਟ ਕਰਦੇ ਹਾਂ। ਜਿਵੇਂ ਇਹਨਾਂ ਨੂੰ ਮਤਲਬ ਜੇ ਸਕਿਨ ਪ੍ਰੋਬਲਮ ਹੋ ਜਾਂਦੀ ਹੈ ਅਤੇ ਹੋਰ ਬਿ ਬਿਮਾਰ ਹੋ ਜਾਂਦੇ ਆ, ਫਿਰ ਕਈ ਬੱਚੇ ਮਤਲਬ ਇੰਨੀ ਇਹੋ ਜਿਹੀ ਕੰਡੀਸ਼ਨ 'ਚ ਆ ਜਾਂਦੀ ਹੈ, ਇੱਕ ਪਾਰਗੋ ਬਿਮਾਰੀ ਇਹਨਾਂ ਨੂੰ ਲੱਗ ਜਾਂਦੀ ਛੋਟੇ ਬੱਚਿਆਂ ਨੂੰ।
ਹੂੰ
ਮੈਂ ਖੁਦ ਵੀ ਆਪਦੇ ਘਰੇ ਪੰਜ ਪੰਜ ਬੱਚੇ ਰੱਖੇ ਆ, ਰੈਸਕਿਊ ਕਰਕੇ ਲੈ ਕੇ ਜਾਂਦੀ ਹਾਂ। ਜਦੋਂ ਠੀਕ ਹੋ ਜਾਂਦੇ, ਐਕਸੀਡੈਂਟ ਦੇ ਜਿਨ੍ਹਾਂ ਦੇ ਲੱਕ ਟੁੱਟ ਜਾਂਦੇ ਨੇ ਛੋਟੇ ਬੱਚਿਆਂ ਦੇ, ਉਹ ਵੀ ਇੱਥੇ ਬੱਚੇ ਹੈਗੇ ਨੇ ਜਿਹੜੇ ਇੱਕਦਮ ਵਧੀਆ ਤੁਰੇ ਫਿਰਦੇ।
ਮੈਡਮ, ਕਿਹੜਾ ਕਿਹੜਾ ਖਾਣਾ ਇਹਨਾਂ ਨੂੰ ਤੁਸੀਂ ਤਿਆਰ ਕਰਕੇ ਦਿੰਦੇ ਹੋ ਔਰ ਕਿਵੇਂ ਤਿਆਰ ਕਰਦੇ, ਕਿੰਨਾ ਟਾਈਮ ਲੱਗਦਾ ਸਰ?
ਇਹ ਸਰ ਦੇਖ ਲਓ, ਅਸੀਂ ਦਸ ਵਜੇ ਸ਼ੁਰੂ ਕਰਦੇ ਹਾਂ ਬਣਾਉਣਾ, ਇਹ ਘੱਟੋ ਘੱਟ ਗਿਆਰਾਂ ਸਾਢੇ ਗਿਆਰਾਂ ਵਜੇ ਤੱਕ ਤਿਆਰ ਹੁੰਦਾ ਜੀ। ਫਿਰ ਉਦੋਂ ਬਾਅਦ ਠੰਡਾ ਕਰਨਾ ਪੈਂਦਾ ਸਾਰਾ ਕੁਛ ਕਰਕੇ, ਫਿਰ ਸ਼ਾਮ ਨੂੰ ਪੰਜ ਵਜੇ ਇਹ ਪੈਂਦਾ ਆਪਣੇ ਆਪਣੇ ਸਮੇਂ।
ਕਿੰਨਾ ਟਾਈਮ ਲੱਗ ਜਾਂਦਾ ਤੁਹਾਨੂੰ? ਇਹ ਸਾਢੇ ਕਿੰਨੇ ਅਮ, ਜਿਹੜੇ ਡੌਗਸ ਹੈਗਾ ਜਿਨ੍ਹਾਂ ਨੂੰ ਤੁਸੀਂ ਸੇਵਾ ਕਰਦੇ?
ਹਾਂਜੀ, ਇਹ ਸਰ ਮੈਨੂੰ ਘੱਟੋ ਘੱਟ ਪੱਚੀ ਕਿੱਲੋ ਰਾਈਸ ਰੋਜ਼ ਦੇ ਬਣਦੇ ਨੇ ਮੇਰੇ, ਠੀਕ ਹੈ ਜੀ। ਅਤੇ ਹਾਂਜੀ, ਅਤੇ ਬਾਕੀ ਦੁੱਧ ਵਗੈਰਾ ਹੁੰਦਾ, ਢਾਈ ਤਿੰਨ ਲੀਟਰ ਦੁੱਧ ਹੁੰਦਾ, ਰੋਟੀ ਵਗੈਰਾ ਆਉਂਦੀ ਹੈ ਇਹਨਾਂ ਦੀ। ਉਹ ਘਰੇ ਜਿਹੜੇ Street dog ਆ, ਉਹ ਵੀ ਰੋਟੀ ਖਾਂਦੇ, ਉਹ ਚਾਵਲ ਨਹੀਂ ਖਾਂਦੇ ਹੈਗੇ। ਘੱਟੋ ਘੱਟ ਤਿੰਨ ਕਿੱਲੋ ਆਟਾ ਰੋਜ਼ ਬਣਦਾ ਸਰ।
ਕਿੰਨੇ ਵਜੇ ਫਿਰ ਘਰੇ ਜਾਂਦੇ ਤੁਸੀਂ ਰਾਤ ਨੂੰ?
ਮੈਂ ਸਰ ਮੈਨੂੰ ਸਾਢੇ ਦਸ ਕੁ ਗਿਆਰਾਂ ਵੱਜ ਜਾਂਦੇ ਆ।
ਘਰੇ ਜਾਂਦੇ?
ਹਾਂਜੀ, ਇਹ ਤਾਂ ਤੁਹਾਡੇ ਲੜਕੇ ਦੀ ਸਪੀਡ 'ਤੇ ਹੈ, ਇਹ ਮੇਰੇ ਨਾਲ ਹੁੰਦਾ, ਥੋੜ੍ਹਾ ਜਿਹਾ ਜਲਦੀ ਕਰਵਾ ਦਿੰਦੇ ਨੇ, ਨਹੀਂ ਤਾਂ ਬਹੁਤ ਟਾਈਮ ਲੱਗ ਜਾਂਦਾ। ਕਿਉਂ ਮੈਨੂੰ ਇੱਦਾਂ ਨਹੀਂ ਨਾ ਹੁੰਦਾ ਜੀ, ਮੈਂ ਇਕੱਲਾ ਖਾਣਾ ਪਾ ਕੇ ਨਹੀਂ ਮੁੜਨਾ, ਮੈਨੇ ਦੇਖਣਾ ਹੁੰਦਾ ਵੀ ਕੋਈ ਬੱਚਾ ਆਇਆ ਨਹੀਂ, ਇਹ ਬਿਮਾਰ ਤਾਂ ਨਹੀਂ ਹੈਗਾ, ਫਿਰ ਉਹਨੂੰ ਟਰੀਟਮੈਂਟ ਦੇਣਾ, ਸਾਰਾ ਕੁਛ ਕਰਨਾ।
ਮੈਂ ਨਾ ਮੇਰਾ ਨਾਮ ਜਗਦੀਸ਼ ਸਿੰਘ ਵਾਲੀਆ ਜੀ, ਅਤੇ ਇਹ ਕੰਮ ਕਰ ਰਿਹਾ, ਬਹੁਤ ਵਧੀਆ।
ਹੂੰ
ਪਹਿਲਾਂ ਮੈਂ ਵੀ ਮੈਂ ਵੀ ਇਹੀ ਕਰਦਾ ਕੰਮ, ਮਤਲਬ ਕਿ ਅਤੇ ਮੈਂ ਦੋ ਸਾਲ ਹੋ ਗਏ, ਪਹਿਲਾਂ ਮੈਂ ਮੇਰੀ ਸ਼ੋਪ ਸੀਗੀ ਅਤੇ ਹੁਣ ਮੈਂ ਸ਼ੋਪ ਛੱਡ ਦਿੱਤੀ।
ਹੂੰ
ਅਤੇ ਬੱਚੇ ਮਤਲਬ ਕਿ ਮੇਰੇ ਜਿਹੜੇ ਹੈਗੇ ਉਹੀ ਮਤਲਬ ਕਿ ਪੈਸੇ ਭੇਜਦੇ ਆ ਸਾਨੂੰ, ਅਤੇ ਬਾਕੀ ਜਿੰਨਾ ਹੀ ਖਰਚ ਲੈਂਦੇ ਹਾਂ ਘੱਟ ਤੋਂ ਘੱਟ ਖਰਚ ਕੇ, ਅਤੇ ਬਾਕੀ ਜਿੰਨੇ ਪੈਸੇ ਬਚ ਬਚ ਜਾਂਦੇ ਸਾਡੇ ਕੋਲ, ਅਸੀਂ ਮਤਲਬ ਕਿ ਇਹਨਾਂ ਦੀ ਮਤਲਬ ਕਿ ਰੋਟੀ ਪਾਣੀ 'ਤੇ ਜਾਂ ਹੋਰ ਖਰਚਿਆਂ 'ਤੇ ਇਹਨਾਂ 'ਤੇ ਅਸੀਂ ਖਰਚ ਦਿੰਦੇ ਹਾਂ।
ਹੂੰ ਜੇਕਰ ਕਿਸੇ ਨੇ ਤੁਹਾਡੀ ਵੀਡੀਓ ਵੇਖ ਕੇ ਮਦਦ ਕਰਨੀ ਹੋਵੇ, ਕਿਉਂਕਿ ਉਹ ਖੁਦ ਆਪ ਨਹੀਂ ਗਰਾਊਂਡ ਲੈਵਲ ਤੇ ਕੰਮ ਵਰਕ ਕਰ ਸਕਦਾ, ਤੁਹਾਡੀ ਮਦਦ ਕਰਨੀ ਹੋਵੇ ਤਾਂ ਉਹ ਕਿਵੇਂ ਕੰਟੈਕਟ ਕਰ ਸਕਦਾ ਤੁਹਾਡੇ ਨਾਲ, ਕਿੱਥੇ ਮਿਲ ਸਕਦਾ ਜੀ?
ਹਾਂਜੀ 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 ਹਾਂਜੀ।
ਆਪਣੀ ਸਾਈਟ ਤੇ ਪਿਆ ਲੋਗੋ।
ਇੱਦਾਂ ਆਪਣੀ ਸਾਈਟ ਦੇ ਉੱਤੇ ਤੁਸੀਂ ਗੂਗਲ ਦੇ ਉੱਤੇ ਭਰ ਲਓ, ਐਨ ਜੀ ਓ ਦਾ ਨਾਂ ਭਰ ਲਓ, dog help and care society Faridkot, ਜਾਂ Faridkot ਨਾ ਹੀ ਭਰੋ, ਪੂਰੇ ਇਕੱਲੀ dog and help and care society ਭਰ ਲਓ ਗੂਗਲ 'ਤੇ, ਫਿਰ ਵੀ ਆਪਣਾ ਆ ਜਾਊਗਾ ਜੀ।
ਨਾਲ ਨੰਬਰ ਆ ਜਾਂਦਾ।
ਕੋਈ ਨੰਬਰ ਵੀ ਹੈਗਾ ਜਿਹੜਾ ਤੁਸੀਂ ਕੰਟੈਕਟ ਕਰੇ ਤੁਹਾਡੇ ਨਾਲ?
ਹਾਂ ਹਾਂਜੀ ਹਾਂਜੀ, nine triple eight five one two seven double zero.
ਕੀ ਨੰਬਰ ਹੈ ਜਿਹਤੇ ਕੰਟੈਕਟ ਕਰ ਸਕਦਾ? ਹੂੰ ਇਹ ਤੇ ਕੰਟੈਕਟ।
ਹਾਂਜੀ।